वंदे मातरम। हर इंतजार है जहां को।
ਅੰਮ੍ਰਿਤਸਰ ਦੇ ਵਿੱਚ ਸੋਲਿਡ ਵੇਸਟ ਪਲਾਂਟ ਦੇ ਖਿਲਾਫ ਲੋਕਾਂ ਦਾ ਵਿਰੋਧ ਪਿਆ ਡਿਪਟੀ ਸੀਐਮ ਤੇ ਭਾਰੀ। ਜਲਦਬਾਜ਼ੀ ਦੇ ਵਿੱਚ ਉਦਘਾਟਨ ਕਰ ਵਾਪਸ ਪਰਤੇ ਸੁਖਬੀਰ। ਅਕਾਲੀ ਵਰਕਰਾਂ ਦੀ ਧੱਕਾ ਮੁੱਕੀ ਅਤੇ ਖਾਲੀ ਕੁਰਸੀਆਂ ਵੇਖ ਕੇ ਨਹੀਂ ਕੀਤਾ ਸਮਰਥਕਾਂ ਅਤੇ ਕੌਂਸਲਰਾਂ ਨੂੰ ਸੰਬੋਧਨ। ਉਦਘਾਟਨ ਦੇ ਵਿਰੋਧ ਵਿੱਚ ਧਰਨੇ ਤੇ ਬੈਠੇ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਤੋਂ ਇਲਾਵਾ ਆਪ ਅਤੇ ਕਾਂਗਰਸੀ ਪ੍ਰਦਰਸ਼ਨਕਾਰੀ ਪੁਲਿਸ ਨੇ ਹਿਰਾਸਤ ਵਿੱਚ ਲਏ।
ਇਹਨਾਂ ਨੂੰ ਇੰਨਾ ਨਹੀਂ ਪਤਾ ਲੱਗ ਰਿਹਾ ਕਿ ਆਲੇ ਦੁਆਲੇ ਸਾਰੀਆਂ ਮੰਡੀਆਂ ਤੋਂ, ਮਜੀਠੇ ਤੋਂ, ਅਜਨਾਲੇ ਤੋਂ, ਰਾਜਾ ਸਾਂਸੀ ਤੋਂ, ਪੱਟੀ ਤੋਂ ਕੂੜਾ ਲਿਆ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਸਵਾ ਕਿਲੋਮੀਟਰ ਦੀ ਦੂਰੀ ਤੇ ਕੂੜਾ ਸਾੜਨਗੇ। ਇਹ ਕਿਹੜੀ ਧੂਪ ਅਗਰਬੱਤੀ ਆਪਣੇ ਪਰਮੇਸ਼ਵਰ ਨੂੰ ਕਰਨਾ ਚਾਹੁੰਦੇ? ਮੈਨੂੰ ਤੇ ਇਹ ਸਮਝ ਨਹੀਂ ਆ ਰਹੀ ਹੈ। ਪੰਥਕ ਸਰਕਾਰ ਦਾ ਦਿਮਾਗ ਨੂੰ ਕੀ ਹੋ ਗਿਆ, ਬੇੜਾ ਗਰਕ ਹੋ ਗਿਆ ਇਹਨਾਂ ਦਾ।
ਇਹ ਡੰਪ ਸਾਈਟ ਹੈ ਜਿਹੜੀ, ਇਹ ਕੋਈ ਨਵੀਂ ਨਹੀਂ ਗੀ। ਸੋਲਿਡ ਵੇਸਟ ਪਲਾਂਟ ਲੱਗਣ ਦੇ ਨਾਲ ਸਗੋਂ ਕੂੜਾ ਖਤਮ ਹੋਣਾ ਵਾ। ਵੇਸਟ ਟੂ ਐਨਰਜੀ ਜਿਹੜਾ ਐਸਾ ਪ੍ਰੋਜੈਕਟ ਹੈ ਜਿਹੜਾ ਉਹ ਜਿੰਨਾ ਵੀ ਕੂੜਾ ਵਾ ਉਹਨੂੰ ਬਹੁਤ ਜ਼ਿਆਦਾ ਹੀਟ ਤੇ ਬਰਨ ਕਰਕੇ ਉਹਦੇ ਤੋਂ ਬਿਜਲੀ ਬਣ ਜਾਣੀ ਆ, ਪਾਵਰ ਬਣਨੀ ਆ, ਤੇ ਵੇਸਟ ਜਿਹੜੀ ਆ ਇੱਕ ਹਿਸਾਬ ਨਾਲ ਜ਼ੀਰੋ ਰਹਿ ਜਾਣੀ ਆ। ਜਿਹੜਾ ਚਾਰ ਪੰਜ ਪਰਸੈਂਟ ਜਿਹੜਾ ਵੇਸਟ ਬਚਣਾ ਉਹਦਾ ਕੋਈ ਪੋਲਿਊਸ਼ਨ ਨਹੀਂ ਉਹਦੇ 'ਚ ਕੋਈ, ਤੇ ਉਹ ਸਗੋਂ ਕੂੜਾ ਤੇ ਖਤਮ ਹੋਣਾ। ਤੇ ਮੈਂ ਤੇ ਇਹ ਸੋਚਦਾ ਵਾਂ ਕਿ ਸਗੋਂ ਇਹਨਾਂ ਨੂੰ ਵਿਰੋਧ ਕਰਨ ਦੀ ਬਜਾਏ ਸਵਾਗਤ ਕਰਨਾ ਚਾਹੀਦਾ ਵੀ ਉਸ ਏਰੀਏ ਦੇ ਵਿੱਚ ਵੀ ਗੰਦਗੀ ਖਤਮ ਹੋ ਜਾਣੀ ਹੈ।
ਹਿਮਾਚਲ ਦੇ ਦੇਰਾ ਵਿੱਚ ਨਦੀ 'ਚ ਡੁੱਬਣ ਕਾਰਨ ਪੰਜ ਪੰਜਾਬੀ ਨੌਜਵਾਨਾਂ ਦੀ ਹੋਈ ਮੌਤ। ਹੁਸ਼ਿਆਰਪੁਰ ਦੇ ਹਰਿਆਣਾ ਡਵੀਡਾ ਪਿੰਡ ਦੇ ਰਹਿਣ ਵਾਲੇ ਸਨ ਸਾਰੇ ਮ੍ਰਿਤਕ ਨੌਜਵਾਨ। ਮਾਤਾ ਚਿੰਤਪੁਰਨੀ ਤੇ ਜਵਾਲਾ ਜੀ ਦੇ ਦਰਸ਼ਨਾਂ ਲਈ ਸਾਥੀਆਂ ਦੇ ਨਾਲ ਹਿਮਾਚਲ ਗਏ ਹੋਏ ਸਨ ਮ੍ਰਿਤਕ। ਦੇਰਾ ਨਦੀ ਵਿੱਚ ਨਹਾਉਣ ਉਤਰੇ ਸਨ ਤੇਰਾਂ ਨੌਜਵਾਨ। ਮਾਨਸਾ ਦੇ ਵਿੱਚ ਇੱਕ ਸੌ ਤੇਤੀ ਦਿਨਾਂ ਤੋਂ ਕਰਜ਼ਾ ਮੁਕਤੀ ਅੰਦੋਲਨ ਤੇ ਬੈਠੇ ਤਰੇਹਠ ਸਾਲਾ ਕਿਸਾਨ ਆਗੂ ਦੀ ਦਿਲ ਦਾ ਦੌਰਾ ਪੈਣ ਕਾਰਨ ਹੋਈ ਮੌਤ। ਦੌਰਾ ਪੈਣ ਤੇ ਸਾਥੀ ਕਿਸਾਨ ਲੈ ਗਏ ਸਨ ਹਸਪਤਾਲ, ਪਰ ਡਾਕਟਰਾਂ ਨੇ ਕਿਸਾਨ ਨੂੰ ਐਲਾਨਿਆ ਮ੍ਰਿਤ। ਮ੍ਰਿਤਕ ਕਿਸਾਨ ਆਗੂ ਪੂਰਾ ਸਿੰਘ ਪੰਜਾਬ ਕਿਸਾਨ ਯੂਨੀਅਨ ਦੇ ਮਾਨਸਾ ਬਲਾਕ ਦਾ ਸੀ ਪ੍ਰਧਾਨ। ਕਿਸਾਨ ਦੀ ਮੌਤ ਤੋਂ ਬਾਅਦ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਜਤਾਇਆ ਦੁੱਖ। ਦੋ ਮਿੰਟ ਦਾ ਮੌਨ ਵਰਤ ਰੱਖ ਕੇ ਕਿਸਾਨ ਨੂੰ ਦਿੱਤੀ ਸ਼ਰਧਾਂਜਲੀ।
ਸਾਡੇ ਸਿਰ ਕਰਜ਼ਾ ਸੀਗਾ ਜੀ। ਇਹ ਸੰਘਰਸ਼ ਲੜ ਰਹੇ ਸੀਗੇ ਬਹੁਤ ਚਿਰ ਦੇ, ਚਾਲੀ ਸਾਲ ਦੇ ਪਾਰਟੀ ਨਾਲ ਰਲੇ ਹੋਏ ਸੀਗੇ ਤੇ ਕਰਜ਼ੇ ਕਾਰਨ ਹੀ ਮਰ ਗਿਆ। ਅੱਧਾ ਤਾਂ ਇਹਨਾਂ ਨੂੰ ਐਂ ਅਟੈਕ ਹੋਇਆ।
ਮੰਗ ਕਰਦੇ ਹਾਂ ਸਰਕਾਰ ਤੋਂ ਵੀ ਜਿਹੜਾ ਕਰਜ਼ਾ ਇਹ ਮਾਫ ਹੋਣਾ ਚਾਹੀਦਾ ਤੇ ਇਸ ਜਿਹੜਾ ਸੰਘਰਸ਼ ਦੇ ਦੌਰਾਨ ਸ਼ਹੀਦ ਹੋਇਆ ਸਾਡਾ ਕਿਸਾਨ ਪਰਿਵਾਰ, ਇਹਦੇ ਪਰਿਵਾਰ ਦੇ ਜੀਅ ਨੂੰ ਨੌਕਰੀ ਮਿਲਣੀ ਚਾਹੀਦੀ ਹੈ।
ਚੰਡੀਗੜ੍ਹ ਦੇ ਵਿੱਚ ਵਿਦੇਸ਼ੀ ਮੂਲ ਦੀ ਮਹਿਲਾ ਨਾਲ ਛੇੜਛਾੜ ਦੇ ਮਾਮਲੇ ਵਿੱਚ ਮਨੀਮਾਜਰਾ ਦਾ ਰਹਿਣ ਵਾਲਾ ਇੱਕ ਆਟੋ ਚਾਲਕ ਗ੍ਰਿਫਤਾਰ। ਮੁਲਜ਼ਮ ਸੁਭਾਸ਼ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਵਿੱਚ। ਚੰਡੀਗੜ੍ਹ ਦੇ ਵਿੱਚ ਇੱਕ ਸਮਾਜ ਸੇਵੀ ਸੰਸਥਾ ਦੇ ਨਾਲ ਕੰਮ ਕਰਦੀ ਹੈ ਇਜਿਪਟ ਦੀ ਮਹਿਲਾ। ਸ਼ੁੱਕਰਵਾਰ ਰਾਤ ਨੂੰ ਐਲਾਂਟੇ ਮਾਲ ਤੋਂ ਮਹਿਲਾ ਦੇ ਦੱਸੇ ਪਤੇ ਦੀ ਬਜਾਏ ਸੁਨਸਾਨ ਇਲਾਕੇ ਦੇ ਵਿੱਚ ਲਿਜਾ ਕੇ ਕੁੱਟਮਾਰ ਅਤੇ ਬਲਾਤਕਾਰ ਦੀ ਕੋਸ਼ਿਸ਼ ਦੇ ਇਲਜ਼ਾਮ। ਔਰਤ ਦੇ ਰੌਲਾ ਪਾਉਣ ਤੋਂ ਬਾਅਦ ਇਕੱਠੇ ਹੁੰਦੇ ਲੋਕ ਵੇਖ ਮੌਕੇ ਤੋਂ ਭੱਜਿਆ ਮੁਲਜ਼ਮ, ਪੁਲਿਸ ਨੇ ਕੀਤਾ ਕਾਬੂ। ਤੀਜੇ ਟੈਸਟ ਮੈਚ ਤੋਂ ਬਾਅਦ ਭਾਰਤ ਨੇ ਵੈਸਟ ਇੰਡੀਜ਼ ਨੂੰ ਦੋ ਸੌ ਸੈਂਤੀ ਦੌੜਾਂ ਨਾਲ ਹਰਾਇਆ। ਚਾਰ ਮੈਚਾਂ ਦੀ ਸੀਰੀਜ਼ ਵਿੱਚ ਭਾਰਤ ਦੋ ਸਿਫਰ ਦੇ ਨਾਲ ਅੱਗੇ। ਕ੍ਰਿਕਟ ਦੇ ਮੈਦਾਨ ਤੋਂ ਬਾਅਦ ਰੀਓ ਓਲੰਪਿਕ ਤੋਂ ਵੀ ਚੰਗੀ ਖਬਰ ਦੀ ਉਡੀਕ। ਐਤਵਾਰ ਦਾ ਦਿਨ ਬਣ ਸਕਦਾ ਏ ਭਾਰਤ ਲਈ ਸੁਪਰ। ਟੈਨਿਸ ਵਿੱਚ ਸਾਨੀਆ ਬੋਪੰਨਾ ਦੀ ਜੋੜੀ ਬ੍ਰੌਂਜ਼ ਮੈਡਲ ਲਈ ਖੇਡੇਗੀ। ਜਿਮਨਾਸਟਿਕਸ ਦੇ ਵੋਲਟ ਇਵੈਂਟ ਦੇ ਫਾਈਨਲ ਵਿੱਚ ਦੀਪਾ ਕਰਮਾਕਰ ਤੋਂ ਤਗਮੇ ਦੀ ਆਸ। ਸ਼ੂਟਿੰਗ ਦੇ ਵਿੱਚ ਪੰਜਾਹ ਮੀਟਰ ਰਾਈਫਲ ਦੇ ਵਿੱਚ ਤੀਜੀ ਪੋਜੀਸ਼ਨ ਲਈ ਗਗਨ ਨਾਰੰਗ ਤੇ ਚੈਨ ਸਿੰਘ ਦੀ ਚੁਣੌਤੀ। ਮੈਰਾਥਨ ਵਿੱਚ ਭਾਰਤ ਲਈ ਸੁਧਾ ਸਿੰਘ, ਕਵਿਤਾ ਰਾਉਤ ਅਤੇ ਓਪੀ ਜੈਸ਼ਾ ਦੀ ਦਾਅਵੇਦਾਰੀ।
वंदे मातरम। हर इंतजार है जहां को।